ਨਾ ਇਦਾਂ ਉਂਗਲੀ ਥੋੜ੍ਹਾ ਮਰਦੀ ਵਿੱਚ ਚਲਾਉਣ ਦੋ। ਦੋਨੇ ਦੇਖੋ, ਦੋਨੇ ਇੱਧਰ ਸਾਹਮਣੇ ਦੇਖੋ।
ਨਹੀਂ।
ਗੱਭੇ ਰੱਖ ਲਓ, ਗੱਭੇ ਰੱਖ ਲਓ Mobile. ਜੇ ਇੱਦਾਂ ਕਰਨੀ ਮੈਂ ਫਿਰ ਲੈ ਕੇ ਚੱਲਾਂ, ਮੈਂ ਫਿਰ ਲੈ ਕੇ ਚੱਲਾਂ, ਮੈਂ ਫਿਰ ਚੱਲਾਂ, ਫਿਰ ਜਾਵਾਂ ਮੈਂ। ਆਹ ਤੇਰੇ ਟੀਵੀ ਦੇ ਲਾ ਫਿਲਮ ਲੱਗੀ ਆ ਨਾ। ਸੱਜੂਗੜੀ ਬਹੁਤੀ ਨਹੀਂ ਗੰਦੀ ਜੀ। ਆਨੋ ਦੇਖਣ ਨਹੀਂ ਦਿੰਦੀ, ਭੈਣ ਦੇਖਣ ਨਹੀਂ ਦਿੰਦੀ Mobile ਨਾ ਦੇਖਣ ਲੈਂਦਾ ਭਾਵੇਂ। ਤੁਸੀਂ ਫੋਨ ਕੀ ਕਰਨਾ ਦੱਸੋ?
ਮੈਂ ਕਾਟੋ ਰੱਖਿਆ।
ਗੰਦੇ ਕਾਚੇ ਦੇ- ਕਾਕੇ ਦੇਖਦੇ ਨੇ ਫੋਨ, ਅੱਖਾਂ ਖਰਾਬ ਹੋ ਜਾਂਦੀਆਂ। ਅੱਖਾਂ ਪਤਾ ਕਿੱਦਾਂ ਜਿੱਦਾਂ ਹੋ ਜਾਂਦੀਆਂ ਆ, ਇੱਦਾਂ ਅੱਖਾਂ ਹੁੰਦੀਆਂ। ਬਹੂ ਫੜ ਕੇ ਲੈ ਆਂਦਾ, ਠਾਠਾ ਆ ਜਾਂਦਾ, ਠਾ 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 ਪਟਾਕੇ ਵਜਾਉਂਦਾ, ਠਾ ਠਾ। ਅਨੂ ਦੀ ਅੱਖਾਂ ਹੋ ਗਈਆਂ ਇੱਦਾਂ, ਦੇਖੋ ਉਹਦੇ ਟੇਢੀਆਂ ਹੋ ਗਈਆਂ ਉਹਦੇ ਤੇ ਅੱਖਾਂ ਕਿੱਦਾਂ ਹੋ ਗਈਆਂ, ਉਹਨੂੰ ਦਿਖਾ ਦੇ ਭੈਣ ਨੂੰ। ਉਹ ਦੇਖੋ ਉਹਦੀ ਅੱਖਾਂ ਦੇਖ, ਅੱਖਾਂ ਦੇਖ, ਆਏ ਆਏ ਅੱਖਾਂ ਅੱਖਾਂ ਕਿੱਦਾਂ ਹੋ ਗਈਆਂ ਦੇਖ ਲਾ ਉਹਦੀਆਂ Mobile ਦੇ ਦੇ ਕੇ। ਤੇਰੀਆਂ ਅੱਖਾਂ ਦਿਖਾ, ਆਪਣੀਆਂ ਅੱਖਾਂ ਦਿਖਾ ਨਾ, ਆਪਣੀਆਂ ਅੱਖਾਂ ਦਿਖਾ, ਅੱਖਾਂ ਚੈੱਕ ਕਰਾਓ। ਨਹੀਂ, ਅੱਖਾਂ ਤੁਹਾਡੀ ਸਹੀ ਆ।
ਹਾਂਜੀ।
ਤੁਸੀਂ ਨਾ ਘੱਟ Mobile ਦੇਖਦੀ ਨਾ ਨਹੀਂ ਦੇਖਦੀ Mobile ਮੇਰੀ?
ਦੇਖਦੀ ਆ।
ਨਹੀਂ ਦੇਖਦੀ ਨਾ? ਨਾ ਨਹੀਂ ਦੇਖਦੀ ਨਾ Mobile?
ਨਹੀਂ ਦੇਖਦੀ।
ਨਹੀਂ ਦੇਖਦੀ। ਦੱਸੋ ਭਾਨੂੰ ਕਿ ਗੰਦਾ ਹੁੰਦਾ Mobile.
ਗੰਦਾ ਹੁੰਦਾ।
ਦੇਖੀ ਤਾਂ ਨਹੀਂ ਨਾ Mobile?
ਨਹੀਂ।
ਹਾਂ, ਗੰਦੇ ਕਾਕੇ ਦੇਖਦੇ ਹੁੰਦੇ Mobile.
ਗੰਦੇ ਕਾਕੇ ਦੇਖਦੇ ਨਹੀਂ, ਗੰਦੇ ਹੁੰਦੇ।
ਬਹੁਤ ਗੰਦੇ ਹੁੰਦੇ ਆ।
ਨਹੀਂ। ਹੁੰਦੇ ਆ।
ਹਾਂ, ਸਮਝਾ ਭਾ ਨੂੰ ਕਹ ਭਾ ਬੰਦ ਕਰਕੇ ਸੋਵੋ।
ਬੰਦ ਕਰਕੇ ਸੌਂ।
ਸਮਝਾਓ।
ਬੰਦ ਕਰਕੇ ਸੌਂ।
ਹਾਂ, ਦੱਸ ਦੇ ਜੇ ਬੰਦ ਨਹੀਂ ਕੀਤਾ ਫੇਰ ਕੀ ਹੋਣਾ?
ਜੇ ਬੰਦ ਨਹੀਂ ਕੀਤਾ ਫੇਰ ਹੋਣਾ।
ਦੱਸੋ ਭਾ ਫੇਰ ਕੀ ਹੋਣਾ?
ਬੰਦ ਕਰਤਾ ਫੇਰ।
ਰਾਤ ਨੂੰ ਭਾਈ ਚੱਕ ਕੇ ਲੈ ਜਾਊਗਾ।
ਰਾਤ ਨੂੰ ਭਾਈ ਚੱਕ ਕੇ ਲੈ ਜਾਊਗਾ।
ਹਾਏ, ਕਿੱਥੇ ਕਿੱਥੇ ਲੈ ਕੇ ਜਾਊਂਗਾ? ਰਾਤ ਨੂੰ ਭਾਈ ਚੁੱਕ ਕੇ ਲੈ ਜਾਊਂਗਾ ਫਿਰ।
ਰਾਤ ਨੂੰ ਭਾਈ ਚੱਕ ਕੇ ਲੈ ਜਾਊਗਾ।
ਹਾਂ, ਕੰਨ ਹੀ ਖਾਣਾ ਨਾ ਤੇਰਾ।
ਤੇਰਾ ਕੰਨ ਹੀ ਖਾਣੇ ਹੈ ਨਾ।
ਫੇਰ ਕੰਨ ਕਿੱਥੋਂ ਲਵਾਉਂਗਾ?
ਫਿਰ ਕੰਨ ਕਿੱਥੋਂ ਲਾਊਂਗਾ?
ਉਹ ਭਰਾਵਾ, ਤੈਨੂੰ ਭੈਣ ਸਮਝਾਉਂਦੀ ਸਮਝ ਨਹੀਂ ਆਉਂਦੀ? ਪ- ਬੰਦ ਕਰ ਦੇ। ਨਾ ਫੇਰ ਵੀ ਬੰਦ ਨਹੀਂ ਕਰਦਾ ਯਾਰ, ਸਮਝਾ ਭਾ ਨੂੰ।
ਬੰਦ ਕਰ ਦੇ। ਨਹੀਂ।
ਇਹ ਨਹੀਂ ਸਮਝਦਾ ਭਾ ਨਾ ਮੇਰੇ ਸਮਝਦਾਰ ਨਾ। ਤੁਸੀਂ ਤਾਂ ਨਹੀਂ ਦੇਖਦੇ ਨਾ?
ਨਹੀਂ।
ਗੁੱਡ ਬੱਚੇ ਆ ਤੁਸੀਂ।
ਹਾਂ।
ਠੀਕ ਆ, ਮੈਂ ਇਹਨੂੰ ਕੀ ਚੀਜ਼ ਲਾ ਕੇ ਦੇਵਾਂ?
ਹੁਣ ਚਾਕਲੇਟ।
ਅੱਛਾ।
ਗੱਪ ਲੈ ਕੇ ਦੋ।
ਚਾਕਲੇਟਾਂ ਤਾਂ- ਹਾਂਜੀ।
ਚਾਕਲੇਟ। ਗੱਪ ਚਾਕਲੇਟ ਚੀਜ਼ੀ।
ਅੱਛਾ।
ਚਿਪਸ ਲੈ ਕੇ ਆਓ।
ਚਿਪਸ ਵੀ?
ਚਿਪਸ ਕੀੜੇ ਵਾਲੇ ਹੁੰਦੇ ਆ।
ਹਾਏ, ਚਿਪਸ ਕੀੜੇ ਹੁੰਦੇ ਕਹਿੰਦੇ ਵਿੱਚ ਉਹਦੇ।
ਨਹੀਂ ਖਾਣੇ ਅਸੀਂ।
ਕੀੜੇ ਖਾਣੇ ਆ? ਕੀੜੇ?
ਇਹ ਚਿਪਸ ਪਾਉਂਦੇ ਆ, ਮੈਂ ਵੀਡੀਓ ਦੇਖੀ।
ਵੀਡੀਓ ਦੇਖੀ ਉਹਨਾਂ ਦੇ ਲਾ, ਚਿਪਸ 'ਚ ਕੀੜੇ ਹੁੰਦੇ ਆ।
ਨਹੀਂ ਦੇਖਣੇ ਅਸੀਂ।
ਗਿਪਸ ਦੇਖਣੇ ਆ? ਗਿਪਸ ਵਿੱਚ ਕੀੜੇ ਹੁੰਦੇ ਆ।
ਫਰੂਟ ਦੱਸ ਦਿਓ ਕਿਹੜਾ ਖਾਣਾ। ਕੀਵੀ ਖਾ ਲੂੰਗਾ?
ਔਰ ਕੀੜੇ ਪਾਉਂਦੇ।
ਕੀਵੀ ਕੀਵੀ ਖਾ ਲੂੰਗਾ ਨਇਆ?
ਨਹੀਂ।
ਹਾਂ, ਕੀਵੀ ਖਾਣੀ? ਕੀਵੀ ਨਇਆ ਬਹੁਤ ਕੀਵੀ ਖਾਂਦਾ ਨਾ।
ਹਾਂ, ਕੀ ਬਣਾਉਣੇ ਆ?
ਨਇਆ ਤੁਸੀਂ ਮੈਨੂੰ ਲੱਗਦਾ ਆਪ ਮੋਬਾਈਲ ਦੇਖਣ ਦੇ ਆ, ਹਨਾ? ਬੰਦ ਕਰ ਦਿਓ, ਬੰਦ ਭਰਾਵੋ, ਨਾ ਦੇਖੋ ਮੋਬਾਈਲ, ਅੱਖਾਂ ਟੇਢੀਆਂ ਮੇਢੀਆਂ ਹੋ ਜਾਂਦੀਆਂ। ਫਿਰ ਤੁਸੀਂ ਸਿੱਧੇ ਤੁਰਿਆ ਕਰਨਾ ਤੇ ਖੇਚ ਡਿੱਪਣਾ ਕਰਨਾ ਤੁਰਦੇ ਤੁਰਦੇ।
ਔਰ ਮੈਂ ਆਨੇ ਖਾ ਕੇ ਏਦਾਂ ਹੋ ਗਈ।
ਤੁਸੀਂ ਕਹਿਣਾ ਇਹ ਕਿੱਦਾਂ ਹੋ ਗਿਆ, ਖੇਚ ਡਿੱਪੇ। ਉਹਦੇ ਉਹਦੇ ਅੱਖਾਂ 'ਚ ਖਾਜ ਹੋਣ ਲੱਗ ਪਈ ਹੈ ਨਾ ਨਇਆ ਦੇ।
ਹਾਏ ਖਾਣਾ
ਹਾਂ, ਮੋਬਾਈਲ ਨਹੀਂ ਦੇਖੀ ਤਾਂ ਅੱਖਾਂ 'ਚ ਖਾਜ ਹੁੰਦੀ ਆ।
ਹਾਏ ਖਾਣਾ ਹੋ ਗਿਆ।
ਉਹਦੇ ਦੀਦੀ ਦੇ ਅੱਖਾਂ 'ਚ ਖਾਜ ਹੋ ਗਈ, ਦੇਖ ਲਓ। ਨਾ ਬਹੁਤ ਖਾਜ ਹੁੰਦੀ ਆ।
ਆਦੇ
ਹੁਣ ਦਾਰੂ ਪਾਈ ਅੱਖਾਂ 'ਚ, ਡਰੋਪਸ ਪਾ ਦਈਏ।
ਆਏ ਬਹੁਤ ਖਾਂਦੇ।
ਚਲ ਠੀਕ ਆ, ਚਲੋ ਚਲੋ ਠੀਕ ਹੈ। ਅੱਜ ਦਾ ਵਲੋਗ ਕੰਪਲੀਟ। ਓਏ ਇਦਾਂ ਹੀ ਕਰਨਾ ਹੈ ਕਿ ਉੱਦਾਂ ਖੇਡੋ, ਉੱਦਾਂ ਖੇਡੋ ਬਹਿ ਕੇ। ਆਨੋ ਭਾ ਭਾ ਉੱਠ ਜਾਣਾ ਨੋ, ਛੋਟਾ ਭਾ ਸੁੱਤਾ ਆ। ਹਾਂ, ਲੰਮੇ ਪੈ ਜਾਓ, ਚਲੋ ਚਲੋ ਆ ਜਾਓ, ਸੋ ਜਾਓ, ਸੋ ਜਾਓ। ਗੁੱਡ ਨਾਈਟ, ਗੁੱਡ ਨਾਈਟ ਕਰ ਦੋ। ਓ ਕਰ ਦੋ ਬਾਏ ਬਾਏ, ਮੈਂ ਬਾਏ ਬਾਏ ਇੱਦਾਂ ਕਰ ਦੋ। ਜੇ ਸਬਸਕ੍ਰਾਈਬ ਕਰੋ ਮੇਰਾ ਚੈਨਲ, ਅਨਾਇਆ ਦਾ ਚੈਨਲ ਸਬਸਕ੍ਰਾਈਬ ਕੀਤਾ ਜਾਵੇ।